ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ, ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ, ਜਿਹਦੀ ਅਸੀਂ ਸੁਪਨਾ ਲੈਂਦੇ ਹਾਂ। ਗੱਲਾਂ ਬਾਤਾਂ ਨਾਲ ਨਹੀਂ ਬਣਨਾ ਹੈਗਾ, ਨਾ ਗੱਲਾਂ ਨਾਲ ਅੱਜ ਤੱਕ ਬਣਿਆ ਹੈ, ਪ੍ਰੈਕਟੀਕਲੀ ਕਰਨਾ ਪਊਗਾ। ਮੈਂ ਉਹ ਜਿਹੜੀ ਲਿਮਟ ਮੇਰੇ ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ 3.5 ਸਾਲ ਪਹਿਲਾਂ ਰਿਟਾਇਰਮੈਂਟ ਲਈ। ਮੈਂ ਕਿਹਾ ਨਾ, ਰਾਜਨੀਤੀ ਦੇ ਖੇਤਰ ਤੇ ਗੱਲ ਤਾਂ ਜਿਹੜੀ ਹੈ ਨਾ ਕਰਾਂਗੇ, ਜਾਣਾ ਕਿ ਨਹੀਂ ਜਾਣਾ ਇਹ ਤਾਂ ਸਮਾਂ ਦੱਸੇਗਾ। ਜਿਹੜੇ ਬੰਦੇ ਨੇ ਸੇਵਾ ਕਰਨੀ, ਜਿਹਦਾ ਟੈਂਪਰਾਮੈਂਟ ਜਿੱਦਾਂ ਦਾ ਹੁੰਦਾ, ਉਹ ਨਹੀਂ ਹਟਦਾ ਹੁੰਦਾ, ਤੇ ਜਿਹੜਾ ਕਰਪਟ ਬੰਦਾ ਉਹਨੇ ਵੀ ਨਹੀਂ ਹਟਣਾ, ਭਾਵੇਂ ਜਿੱਦਾਂ ਦੀ ਮਰਜ਼ੀ ਪੋਸਟ ਤੇ ਬਿਠਾ ਦਿਓ। ਤੇ तू मुझे मैं तुझे इल्ज़ाम देते हैं मगर अपने अंदर झांकता तू भी नहीं मैं भी नहीं। गलत फहमियों ने पैदा कर दी हम दोनों में दूरियां, वरना फितरत का बुरा तू भी नहीं मैं भी नहीं। हम दोनों का सफ़र तो है जारी, लेकिन एक पल के लिए रुका तू भी नहीं मैं भी नहीं। ਮੇਰੀ ਰਿਟਾਇਰਮੈਂਟ ਜੇ 58 ਸਾਲ ਉਮਰ ਦੇਖ ਕੇ ਕਰੋ ਤਾਂ ਫਿਰ ਮੇਰੀ 3.5 ਸਾਲ ਦੇ ਕਰੀਬ ਅਜੇ ਜੌਬ ਰਹਿੰਦੀ ਸੀ, ਪਰ ਮੈਂ ਵੋਲੰਟਰੀਲੀ ਆਪਣੀ ਰਿਟਾਇਰਮੈਂਟ ਲਈ ਆ ਤੇ ਮੈਂ ਉਹਦਾ ਮੇਰਾ ਕੋਈ ਆਪਣਾ ਵਿਜ਼ਨ ਹੈ, ਆਪਣਾ ਕੋਈ ਮੇਰਾ ਮਕਸਦ ਹੈ ਤੇ ਅੱਜ ਤੋਂ ਬਾਅਦ ਮੈਂ ਉਸ ਮਕਸਦ ਬਾਅਦ ਪੂਰੀ ਤਰ੍ਹਾਂ ਡੈਡੀਕੇਟ ਹੋ ਜਾਊਂਗਾ। ਕਮਿਟਮੈਂਟ ਮੇਰੀ ਜਿਹੜੀ ਆ, ਉਹਦੇ ਲਈ ਮੈਂ ਵਚਨਬੱਧ ਰਹੂੰਗਾ ਜੋ ਕੀਤਾ।
ਸਰ, ਸੁਣਨ ਚ ਆ ਰਿਹਾ ਕਿ ਤੁਸੀਂ ਰਾਜਨੀਤੀ ਦੇ ਵਿੱਚ ਵੀ ਜਾ ਰਹੇ ਹੋ, ਉਹਦੇ ਬਾਰੇ ਕੀ ਕਹੋਗੇ ਜੀ?
ਅੱਜ ਦੀ ਡੇਟ 'ਚ ਤਾਂ ਕੁਝ ਨਹੀਂ ਮੈਂ ਕਹੂੰਗਾ। ਅੱਜ ਤਾਂ ਇੰਜੋਏ ਕਰਦਾ ਰਿਟਾਇਰਮੈਂਟ ਦਾ। ਕੱਲ੍ਹ ਨੂੰ ਮੈਂ ਦੱਸੂੰਗਾ ਕਿੱਧਰ ਜਾਣਾ। ਅੱਜ ਤਾਂ ਮੈਂ ਸਰਕਾਰੀ ਕਰਮਚਾਰੀ, ਸਰਕਾਰੀ ਅਫਸਰ ਹਾਂ। ਕੱਲ੍ਹ ਤੋਂ ਫਿਰ ਮੇਰਾ ਇਹ ਰਿਸਟ੍ਰਿਕਸ਼ਨਸ ਨਹੀਂ ਰਹਿਣੀਆਂ, ਫਿਰ ਮੈਂ ਬੜਾ ਕੁਝ ਕਹੂੰਗਾ। ਅੱਜ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਵੀ ਦੇਖੋ, ਇੰਜੋਏ ਕਰੋ ਰਿਟਾਇਰਮੈਂਟ ਆਪਣੀ ਨੂੰ। ਅੱਜ ਡੇ ਸਰਕਾਰੀ ਆ, ਕੱਲ੍ਹ ਨੂੰ ਦੇਖਾਂਗੇ।
ਸਰ, ਜਿਹੜੇ ਸ਼ਹਿਰ ਵਾਸੀ ਤੁਹਾਡੇ ਖੌਫ ਤੋਂ ਜਿੱਥੋਂ ਤੁਸੀਂ ਲੰਘਦੇ ਸੀਗੇ, ਯਾਰ ਫੂਡ ਸੇਫਟੀ ਆਫੀਸਰ ਨੇ ਆਉਣਾ ਹੈ, ਤੇ ਹੁਣ ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਖੌਫ ਨਾਲ ਕਦੀ ਕੋਈ ਚੀਜ਼ ਠੀਕ ਨਹੀਂ ਹੋ ਸਕਦੀ। ਜੇ ਤੁਸੀਂ ਕਹੋ ਐਨਡੀਪੀਐਸ ਐਕਟ ਨਾਲ ਨਸ਼ਾ ਰੁਕ ਜਾਊਗਾ, ਨਹੀਂ ਰੁਕਿਆ, ਅੱਜ ਤੱਕ ਵੀ ਨਹੀਂ ਰੁਕਿਆ। ਪੀਐਨਡੀਟੀ ਐਕਟ ਨਾਲ ਗਰਭ ਦਾ ਪਤਾ ਐਸਡੀ ਥੋੜਾ ਰੁਕ ਗਈ, ਨਹੀਂ ਰੁਕ ਸਕਦੀ। ਰੁਕ ਸਕਦੀ ਤਾਂ ਸਿਰਫ ਅਵੇਅਰਨੈਸ ਨਾਲ ਰੁਕ ਸਕਦੀ ਆ। ਤੁਸੀਂ ਹੁਣੇ ਕਿਹਾ ਖੌਫ ਦਾ ਮਾਹੌਲ, ਮੈਂ ਕਦੀ ਖੌਫ ਦਾ ਮਾਹੌਲ ਸੋਚ ਕੇ ਕਦੀ ਪੈਦਾ ਵੀ ਨਹੀਂ ਕੀਤਾ। ਮੇਰੀ ਅਪਰੋਚ ਬਾਈਲੈਟਰਲ ਰਹੀ ਹੈ ਔਰ ਮੈਂ ਚਾਹਿਆ ਆਪ ਜਿੱਥੇ ਗੰਦ ਵੇਚਣ ਵਾਲੇ ਜਾਂ ਘਟੀਆ ਮਿਆਰੀ ਚੀਜ਼ ਨਹੀਂ ਦਿੰਦੇ, ਉਹ ਜਿਹੜੇ ਖਾਣ ਵਾਲੇ ਉਹ ਗੁਰੇਜ਼ ਕਰਨ, ਉਹਨਾਂ ਨੂੰ ਅਵੇਅਰ ਕੀਤਾ ਹਰ ਤਰ੍ਹਾਂ ਨਾਲ। ਔਰ ਜਿਹੜਾ ਸਾਰਾ ਮੇਜਰ ਪਾਰਟ ਮੇਰਾ ਰਿਹਾ ਸੀਗਾ, ਉਹ ਲੋਕਾਂ ਨੂੰ ਅਵੇਅਰ ਕਰਨ ਲਈ ਰਿਹਾ ਸੀ ਔਰ ਮੈਂ ਉਹਦੇ ਚ ਅਕਾਲ ਪੁਰਖ ਦੀ ਮਿਹਰ ਨਾਲ ਕਾਮਯਾਬ ਵੀ ਹੋਇਆ।
ਜਿੱਦਾਂ ਤੁਸੀਂ ਰਿਟਾਇਰ ਹੋ ਰਹੇ ਹੋ, ਰਿਟਾਇਰ ਹੋਣ ਤੋਂ ਬਾਅਦ ਵੀ ਇਹ ਆਪਣੀ ਸੇਵਾ ਜਾਰੀ ਰੱਖੋਗੇ, ਸਮਾਜ ਸੇਵਾ ਜਿਹੜੀ ਤੁਸੀਂ ਕਰ ਰਹੇ ਹੋ?
ਹਾਂ, ਬਿਲਕੁਲ ਜੀ। ਮੈਂ ਛੱਡ ਹੀ ਇਸ ਲਈ ਰਿਹਾ ਕਿਉਂਕਿ ਇੱਥੇ ਕਈ ਮੇਰੀਆਂ ਉਸ ਸੇਵਾ ਲਈ ਮੇਰੀਆਂ ਪਾਬੰਦੀਆਂ ਮੇਰੇ ਤੇ, ਜਿਹਦੇ 'ਚ ਮੈਂ ਇੰਨਾ ਖੁੱਲ੍ਹ ਕੇ ਨਹੀਂ ਕੰਮ ਕਰ ਸਕਦਾ। ਮੈਨੂੰ ਲੱਗਦਾ ਵੀ ਮੇਰਾ ਜਿਹੜਾ ਪੋਟੈਂਸ਼ੀਅਲ ਆ, ਜਿੰਨਾ ਮੇਰੇ 'ਚ ਕੰਮ ਕਰਨ ਦਾ ਜਜ਼ਬਾ ਆ, ਉਹ ਡਾਊਨ ਹੋ ਜਾਂਦਾ, ਡਿਕਲਾਈਨ ਹੋ ਜਾਂਦਾ ਆ ਔਰ ਮੈਂ ਕਈ ਚੀਜ਼ਾਂ 'ਚ ਚਾਹੁੰਦਾ ਹੁੰਦਾ ਅੱਗੇ ਵੱਧ ਕੇ ਕੰਮ ਕਰਾਂ, ਮੈਂ ਨਹੀਂ ਕਰ ਸਕਦਾ। ਮੈਂ ਉਹ ਜਿਹੜੀ ਲਿਮਟ ਮੇਰੇ ਤੇ ਲੱਗੀ, ਸੀਮਾ ਲੱਗੀ ਆ, ਉਹਨੂੰ ਮੈਂ ਹਟਾਉਣਾ ਚਾਹੁੰਦਾ ਸੀ। ਉਹ ਸੀਮਾ ਨੂੰ ਹਟਾਉਣ ਲਈ ਮੈਂ 3.5 ਸਾਲ ਪਹਿਲਾਂ ਰਿਟਾਇਰਮੈਂਟ ਲਈ ਆ।
ਤੁਹਾਡੇ ਤੋਂ ਬਾਅਦ ਜਿਹੜੇ ਡੀਐਚਓ ਸਾਹਿਬ ਆਉਗੇ, ਤੁਹਾਨੂੰ ਲੱਗਦਾ ਕਿ ਕੀ ਉਹਨਾਂ ਨੂੰ ਦੋਗੇ ਤੁਸੀਂ ਕੁਝ ਇੱਦਾਂ ਕੇ ਕੰਮ ਕਰਨ ਵਾਲੇ?
ਦੇਖੋ, ਮੈਂ ਆਪਣਾ ਜਵਾਬਦੇਹ ਹਾਂ।
ਹਰ ਕੋਈ ਸਿਵਲ ਸਰਜਨ ਸਾਹਿਬ ਆਪਣੇ ਜਵਾਬਦੇਹ ਆ, ਖੜ੍ਹੇ ਆ ਡਾਕਟਰ ਸਾਹਿਬ। ਹਰ ਬੰਦਾ ਇੰਡੀਵਿਜੂਅਲੀ ਆਪਣੇ ਤੌਰ ਤੇ ਵਧੀਆ ਆ, ਜਿੰਨਾ ਕੰਮ ਕਰ ਰਿਹਾ ਉਹ ਠੀਕ ਕਰ ਰਿਹਾ, ਪਰ ਮੈਂ ਤਾਂ ਆਪਣਾ ਆਨਸਰੇਬਲ ਆ, ਮੈਂ ਜਿਹੜਾ ਮੇਰੇ ਤੋਂ ਬਾਅਦ ਆਊਗਾ। ਪਰ ਮੈਂ ਚਾਹੂੰਗਾ ਇਦਾਂ ਦਾ ਕਾਸ਼ ਇੰਡੀਆ ਵਿੱਚ ਜਾਂ ਪੰਜਾਬ ਨੂੰ ਤਾਂ ਲੈ ਲਈਏ, ਇਦਾਂ ਦਾ ਸਿਸਟਮ ਹੋ ਜੇ, ਮਜਬੂਰਨ ਇਹਨਾਂ ਨੂੰ ਕੰਮ ਕਰਨਾ ਪਵੇ ਸਭ ਨੂੰ, ਹਾਲਾਤ ਹੀ ਐਟਮੋਸਫੀਅਰ ਇਦਾਂ ਦਾ ਬਣ ਜੇ।
ਕਾਫੀ ਖੁਸ਼ ਹੋਣੇ ਆ ਸ਼ਹਿਰ ਦੇ, ਤੇ ਜਿਹੜੇ ਤੁਹਾਡੇ ਚਾਹਵਾਨ ਜਿਹੜੇ ਮਾਯੂਸ ਹੋਣੇ ਆ, ਇਹਨਾਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ, ਚਾਹ ਜਿਹੜੇ ਖੁਸ਼, ਤੁਸੀਂ ਦੇਖਣਾ ਵੀ ਪਹਿਲਾਂ ਖੁਸ਼ ਕੌਣ ਹੁੰਦਾ ਤੇ ਦੁੱਖਣ ਵਾਲੀ ਗੱਲ ਹੈ ਵੀ ਦੁਖੀ ਕੌਣ ਹੁੰਦੇ ਆ, ਜਾਣ ਤੋਂ ਦੁੱਖ ਕਿਹਨਾਂ ਨੂੰ ਲੱਗਾ। ਜਿਹੜਾ ਬੰਦਾ ਐਂਟੀ ਸੋਸ਼ਲ ਹੈ, ਸਮਾਜ ਦੇ ਐਂਟੀ ਹੈ, ਉਹ ਮੈਨੂੰ ਲੱਗਦਾ ਵੀ ਉਹ ਖੁਸ਼ ਹੈ ਤਾਂ ਕੋਈ ਐਡੀ ਗੱਲ ਨਹੀਂ, ਉਹ ਖੁਸ਼ ਹੈ ਮੇਰੇ ਜਾਣ ਨਾਲ।
ਸਰ, ਤੁਹਾਡੇ ਚਾਹਵਾਨ ਜਿਹੜੇ ਮਾਯੂਸ ਹੋਣਗੇ ਵੀ ਡਾਕਟਰ ਸਾਹਿਬ ਨੇ ਹੁਣ ਰਿਜ਼ਾਈਨ ਕਰ ਦੇਣਾ ਤੇ ਕੌਣ ਦੇਖੂਗਾ ਜਿਹੜਾ ਮਿਆਰੀ ਫੂਡ ਜਿਹੜਾ ਕਿੱਦਾਂ ਉਪਲਬਧ ਹੋਊਗਾ?
ਉਹ ਜਿਹੜਾ ਇਦਾਂ ਗੱਲ ਹੈਗੀ ਆ, ਕੋਈ ਚੀਜ਼ ਜਿਹੜਾ ਮੈਂ ਲੈ ਕੇ ਟਾਰਗੇਟ ਚੱਲਾਂ ਆ, ਮੈਂ ਇਹ ਸੋਚ ਕੇ ਚੱਲਿਆ ਵੀ ਮੈਂ ਜਿਹੜਾ ਉਹ ਮੇਰੇ ਵੀਰ ਆ ਜਿਨ੍ਹਾਂ ਦਾ ਇਦਾਂ ਦਾ ਸਵਾਲ ਹੈ, ਉਹਨਾਂ ਨੂੰ ਮੈਂ ਮਾਯੂਸ ਨਹੀਂ ਹੋਣ ਦਊਂਗਾ। ਮੈਂ ਕੁਛ ਇਦਾਂ ਦਾ ਕਰੂੰਗਾ ਵੀ ਜਿਹੜੇ ਮਿਲਾਵਟਖੋਰ ਆ, ਜਿਹੜੇ ਗੰਦ ਖਿਲਾਉਂਦੇ ਆ, ਜੇ ਉਹਨਾਂ ਦੀ ਖੁਸ਼ੀ ਆ, ਉਹ ਬਹੁਤਾ ਚਿਰ ਖੁਸ਼ੀ ਬਰਕਰਾਰ ਨਾ ਰਹੇ, ਔਰ ਜਿਹੜੇ ਜਿਹੜੇ ਮਾਯੂਸ ਹੋਏ ਉਹਨਾਂ ਦੀ ਮਾਯੂਸੀ ਬਹੁਤਾ ਚਿਰ ਨਾ ਰਹੇ। ਕੁਛ ਇਦਾਂ ਦੀ ਪਾਥ ਤੇ ਟਰੈਕ ਤੇ ਚੱਲ ਜਾਈਏ ਸਾਰੇ, ਉਹ ਦੇਖਾਂਗੇ ਕਿਹੜਾ ਪਾਥ ਹੈ, ਸਟਰੀਮ ਕਿਹੜੀ ਆ। ਵਿਜ਼ਨ ਮੇਰਾ ਬੜਾ ਕਲੀਅਰ ਆ ਜਿੱਧਰ ਨੂੰ ਮੈਂ ਜਾਣਾ ਹੁੰਦਾ, ਤੇ ਮੈਂ ਚਾਹੂੰਗਾ ਭਈ ਸਾਡਾ ਪੰਜਾਬ ਵਾਕਈ ਰੰਗਲਾ ਪੰਜਾਬ ਬਣੇ, ਸਾਡਾ ਪੰਜਾਬ ਇੱਕ ਬਿਊਟੀਫੁਲ ਪੰਜਾਬ ਬਣੇ, ਜਿਹਦੀ ਅਸੀਂ ਸੁਪਨਾ ਲੈਂਦੇ ਆ।